ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਇਹ ਸਾਰੀ ਪਾਰਟੀ ਵੇਅਰ ਰਹੂਗੀ ਤੇ ਇਹ ਆਪਣੇ ਸੂਟ ਸਟਿਚ ਨਹੀਂ ਹੋਏ, ਆਪਾਂ ਵਿਦਆਊਟ ਸਟਿਚਿੰਗ ਸੈਂਡ ਕਰ ਰਹੇ ਹਾਂ। ਇਹਨਾਂ ਚੋਂ ਤੁਹਾਨੂੰ ਸਾਡਾ ਕੋਈ ਡਿਜ਼ਾਈਨ ਪਸੰਦ ਆਉਂਦਾ ਜਾਂ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੁੰਦਾ ਤਾਂ ਅਸੀਂ ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ। ਤੇ ਆਪਣਾ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ। ਤਾਂ ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਰਿਪਲਾਈ ਦਵਾਂਗੇ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਰਸਟ ਸੂਟ ਹੈ। ਇਹ ਬਹੁਤ ਹੀ ਪਿਆਰਾ ਜਿਹਾ ਪਰਪਲ ਕਲਰ ਹੈ ਤੇ ਕਰੇਪ ਦਾ ਫੈਬਰਿਕ ਰਹੂਗਾ ਜੀ ਇਹ। ਐਕਚੁਅਲੀ ਕਲਰ ਕਈ ਵਾਰ ਨਹੀਂ ਪ੍ਰੋਪਰ ਆਉਂਦਾ ਇਹ ਵੀਡੀਓ ਦੇ ਵਿੱਚ ਇਹ ਵਾਲਾ ਕਲਰ, ਬਟ ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਪਰਪਲ ਟੋਨ ਦੇ ਵਿੱਚ। ਪੂਰਾ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ, ਫੁੱਲ ਹੈਂਡ ਵਰਕ ਦਾ ਪੀਸ ਹੈ ਇਹ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਗ੍ਰੇਸਫੁਲ ਕਲਰ ਆ। ਇਹਦੇ ਵਿੱਚ ਆਪਾਂ ਸੈਂਟਰ ਪੈਨਲ ਦਿੱਤਾ ਜੀ ਇਦਾਂ। ਇਹ ਆ ਗਿਆ ਆਪਣਾ ਨੈਕ ਤੇ ਕੰਮ ਆ ਗਿਆ, ਨੈਕ ਲਾਈਨ ਆ ਜਾਂਦੀ ਹੈ ਨੀਚੇ ਤੱਕ। ਇਹਦੇ ਵਿੱਚ ਪੂਰਾ ਮੀਨਸ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਪੂਰਾ ਦਬਕੇ ਦਾ ਕੰਮ ਹੈ ਇਹਦੇ ਵਿੱਚ, ਤੁਸੀਂ ਚੈੱਕ ਕਰੋ। ਦਬਕਾ ਦਿੱਤਾ ਹੋਇਆ ਇਹਦੇ ਵਿੱਚ, ਕਟਦਾਨਾ ਨਲਕੀ ਆ ਗਈ ਜੀ। ਮਤਲਬ ਸਾਰਾ ਬਹੁਤ ਪਿਆਰਾ ਜਿਹਾ ਆਪਣਾ ਕੰਮ ਹੋਇਆ, ਜ਼ਿਆਦਾਤਰ ਇਹਦੇ ਵਿੱਚ ਦਬਕੇ ਦਾ ਕੰਮ ਆ ਜਾਂਦਾ। ਠੀਕ ਹੈ ਜੀ, ਨੈਕ ਲਾਈਨ ਆ ਗਈ, ਇਹਦਾ ਸੈਂਟਰ ਪੈਨਲ ਬਣਿਆ ਹੋਇਆ ਜੀ। ਇਹ ਪੂਰਾ ਬਾਰਡਰ ਹੈ ਜਿਹੜਾ ਕਿ ਨੀਚੇ ਤੱਕ ਕਲੀਆਂ 'ਚ ਜਾ ਰਿਹਾ। ਨੈਕ ਲਾਈਨ ਆ ਕੇ ਨੀਚੇ ਪੂਰਾ ਬਾਰਡਰ ਜਾ ਰਿਹਾ ਜੀ, ਇਦਾਂ ਨੀਚੇ ਤੱਕ ਇਹਦਾ ਵਰਕ ਆ ਜਾਂਦਾ, ਘੇਰੇ ਤੱਕ ਇਦਾਂ ਪੂਰਾ ਸੈਂਟਰ ਪੈਨਲ ਆਊਗਾ। ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਵੀ ਪੂਰਾ ਦਬਕੇ ਦਾ ਕੰਮ ਕੀਤਾ ਹੋਇਆ ਵਿੱਚ ਸੈਂਟਰ। ਤੇ ਇਹਦੀਆਂ ਸਾਈਡਸ ਤੇ ਆਪਾਂ ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ, ਇਹ ਸਾਈਡਾਂ ਤੇ ਬੂਟੀਆਂ ਆ ਜਾਂਦੀਆਂ। ਇੱਕ ਵਾਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਦਾਂ ਪ੍ਰੋਪਰ ਪੂਰੇ ਸੈਂਟਰ ਪੈਨਲ ਆ ਜਾਊਗਾ ਇਹਦਾ। ਹੈਵੀ ਦੇ ਵਿੱਚ ਕੰਮ ਆ ਜਾਂਦਾ ਇਹ ਪੂਰਾ। ਕਲਰ ਇਹ ਬਹੁਤ ਪਿਆਰਾ ਜੀ, ਬਹੁਤ ਜ਼ਿਆਦਾ ਮਤਲਬ ਕਲਰ ਗ੍ਰੇਸਫੁਲ ਹੈ ਤੇ ਬਹੁਤ ਜ਼ਿਆਦਾ ਉੱਠ ਕੇ ਆਇਆ ਇਹਦੇ ਉੱਪਰ ਕੰਮ। ਸਿੰਗਲ ਗੋਲਡਨ ਟੱਚ ਦਿੱਤਾ ਜੀ ਆਪਾਂ ਇਹਦੇ ਉੱਪਰ। ਠੀਕ ਹੈ ਜੀ, ਤੇ ਪੂਰਾ ਪ੍ਰੋਪਰ ਹੈਂਡ ਵਰਕ ਦਾ ਪੀਸ ਹੈ। ਐਂਡ ਇਹਦੀਆਂ ਸਲੀਵਸ ਵੀ ਬਹੁਤ ਜ਼ਿਆਦਾ ਪਿਆਰੀਆਂ ਨੇ ਜੀ, ਬਹੁਤ ਹੈਵੀ ਸਲੀਵਸ ਰੈਡੀ ਹੋਈਆਂ ਨੇ। ਫੁੱਲ ਪਾਰਟੀ ਵੇਅਰ ਸੂਟ ਇਹ ਆਪਣਾ ਰੈਡੀ ਹੋਇਆ। ਇਹਦੀਆਂ ਸਲੀਵਸ ਤੇ ਕੰਮ ਆ ਗਿਆ, ਫੁੱਲ ਹੈਵੀ ਸਲੀਵਸ ਨੇ ਇਹਦੀਆਂ। ਪੂਰਾ ਆਪਾਂ ਬਾਰਡਰ ਦਿੱਤਾ ਹੋਇਆ ਜਿਹੜਾ ਆਪਣਾ ਸੈਂਟਰ ਪੈਨਲ ਦੇ ਵਿੱਚ ਆ ਰਿਹਾ ਤੇ ਉੱਪਰ ਪੂਰਾ ਬੰਚ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਬੰਚ ਆ ਜਾਂਦਾ ਉੱਪਰ। ਠੀਕ ਹੈ ਜੀ, ਪੂਰਾ ਮਤਲਬ ਇਹ ਹੈਵੀ ਆ ਜਾਣਗੀਆਂ, ਸਲੀਵਸ ਦਾ ਪੂਰਾ ਕੰਮ ਹੈਵੀ ਆ ਗਿਆ। ਠੀਕ ਹੈ ਜੀ, ਇਹਦੀਆਂ ਸਲੀਵਸ ਦਾ ਕੰਮ ਆ ਗਿਆ ਇਹ ਵਾਲਾ। ਇਹ ਕਲਰ ਇਹ ਕਈ ਇਹ ਪ੍ਰੋਪਰ ਨਹੀਂ ਆਉਂਦਾ ਜੀ ਵੀਡੀਓ ਦੇ ਵਿੱਚ, ਤਾਂ ਕਲਰ ਇਹ ਵੈਸੇ ਬਹੁਤ ਪਿਆਰਾ ਕਲਰ ਪਰਪਲ ਕਲਰ ਹੈ ਇਹ। ਹੋ ਸਕਦਾ ਤੁਹਾਨੂੰ ਪਤਾ ਚੱਲ ਗਿਆ ਹੋਵੇ ਕਲਰ ਦਾ। ਠੀਕ ਹੈ ਜੀ, ਇਹ ਫੁੱਲ ਪਾਰਟੀ ਵੇਅਰ ਸੂਟ ਆਪਣਾ ਰੈਡੀ ਹੋਇਆ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਆਪਣੀ ਮਤਲਬ ਚੁਆਇਸ ਦਾ ਕਲਰ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਸੇਮ ਤੁਹਾਨੂੰ ਰੈਡੀ ਕਰਕੇ ਦਵਾਂਗੇ ਜੀ। ਬਾਕੀ ਇਹਦੇ ਬਾਟਮ ਤੇ ਆਪਾਂ ਕੰਮ ਨਹੀਂ ਕੀਤਾ, ਤੁਸੀਂ ਚਾਹੋ ਤਾਂ ਆਪਾਂ ਬਾਟਮ ਤੇ ਵੀ ਕੰਮ ਦੇ ਸਕਦੇ ਹਾਂ, ਇਹ ਆਪਣੀ ਚੁਆਇਸ ਹੁੰਦੀ ਹੈ ਜੀ। ਤੇ ਇਹਦੇ ਨਾਲ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ, ਤੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਕਲੀਆਂ ਦਿੱਤੀਆਂ ਹੋਈਆਂ ਪੂਰੇ ਦੁਪੱਟੇ ਦੇ ਵਿੱਚ, ਇਦਾਂ ਚੈੱਕ ਕਰੋ, ਕਲੀਆਂ ਆ ਜਾਂਦੀਆਂ ਤੇ ਬਹੁਤ ਪਿਆਰੀ ਜੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਵਰਕ ਦੀ ਕਲਰ ਦੀ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ। ਬਾਕੀ ਸਟਿਚਿੰਗ ਹੋਣ ਤੋਂ ਬਾਅਦ ਇਹ ਇਹਦੀ ਲੁੱਕ ਹੋਰ ਵੀ ਬਹੁਤ ਵਧੀਆ ਆਉਂਦੀ ਹੈ ਜਦੋਂ ਆਪਾਂ ਫਿਨਿਸ਼ਿੰਗ ਵਗੈਰਾ ਸਾਈਡਸ ਤੇ ਦੇ ਦਿੰਦੇ ਆ। ਇਹ ਆਪਣੇ ਅਨਸਟਿਚ ਸੂਟ ਜਾ ਰਹੇ ਸੀ ਜੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਬਾਕੀ ਫੈਬਰਿਕ, ਕਲਰ ਕੰਬੀਨੇਸ਼ਨ ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਕਿਸ ਤਰ੍ਹਾਂ ਦੇ ਮਤਲਬ ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ ਉਹੀ ਕਲਰ ਐਂਡ ਫੈਬਰਿਕ ਦੇ ਉੱਪਰ ਆਪਾਂ ਰੈਡੀ ਕਰ ਸਕਦੇ ਹਾਂ। ਇਹ ਆ ਗਿਆ ਜੀ ਆਪਣਾ ਮਹਿਰੂਨ ਕਲਰ, ਕਾਲਸ਼ ਦੇ ਵਿੱਚ ਮਹਿਰੂਨ ਕਲਰ ਹੈ, ਰੈੱਡ ਨਹੀਂ ਹੈ, ਥੋੜਾ ਕਾਲਸ਼ ਚ ਮਹਿਰੂਨ ਕਲਰ ਹੈ, ਬਹੁਤ ਪਿਆਰਾ ਜਿਹਾ ਮਹਿਰੂਨ ਕਲਰ ਹੈ ਇਹ। ਇਹ ਵੀ ਪ੍ਰੋਪਰ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ। ਇਹ ਸਟਨ ਫੈਬਰਿਕ ਦੇ ਉੱਪਰ ਆਪਾਂ ਨੇ ਕੀਤਾ, ਜੋ ਕਿ ਬਹੁਤ ਹੀ ਪਿਆਰਾ ਫੈਬਰਿਕ ਹੈ ਇਹ। ਠੀਕ ਹੈ ਜੀ, ਇਹਦਾ ਵੀ ਫਰੰਟ ਫੁੱਲ ਹੈਵੀ ਆ ਜਾਂਦਾ। ਇਹ ਨੈਕ ਲਾਈਨ ਆ ਜਾਂਦੀ ਹੈ ਇਹਦੀ, ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਨੈਕ ਲਾਈਨ ਰੈਡੀ ਹੋਈ ਹੈ। ਇਹਦੇ ਵਿੱਚ ਗੋਟਾ ਗੋਟੇ ਦਾ ਵਰਕ ਆ ਜਾਂਦਾ ਇਦਾਂ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਪੂਰੇ ਕਲੀਆਂ ਜਾਂਦੀਆਂ, ਸਿੱਪੀ ਦੀ ਕਲੀ ਦਿੱਤੀ ਹੋਈ ਹੈ ਪੂਰੇ ਦੇ ਵਿੱਚ ਆਪਾਂ ਫਰੰਟ ਤੇ। ਠੀਕ ਹੈ ਜੀ, ਇਹ ਕਟਦਾਨੇ ਦਾ ਕੰਮ ਆ ਜਾਂਦਾ ਸਾਰਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਬਰੀਕੀ ਕੰਮ ਕੀਤਾ ਹੋਇਆ ਸਾਰਾ। ਇਹਦੇ ਪੂਰੇ ਫਰੰਟ ਦੇ ਉੱਪਰ ਨੈਕ ਆ ਗਈ ਜੀ, ਪੂਰੇ ਮਤਲਬ ਫਰੰਟ 'ਚ ਕਲੀਆਂ ਆ ਜਾਂਦੀਆਂ ਐਂਡ ਆਪਾਂ ਇਹਦੇ ਘੇਰੇ ਦੇ ਉੱਪਰ ਪੂਰਾ ਬਾਰਡਰ ਦਿੱਤਾ ਹੈ। ਪੂਰਾ ਹੈਵੀ ਸੂਟ ਆਪਣਾ ਪਾਰਟੀ ਵੇਅਰ ਰੈਡੀ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਪੂਰਾ ਬਰੀਕੀ ਦਾ ਕੰਮ ਆ ਜਾਂਦਾ ਜੀ, ਕੱਟਦਾਨਾ ਇਹਦੇ ਵਿੱਚ ਦਿੱਤਾ ਹੋਇਆ, ਪਰਲਸ ਦਿੱਤੇ ਹੋਏ ਆ, ਗੋਟੇ ਦਾ ਕੰਮ ਆ ਗਿਆ, ਸਿੱਪੀ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਬਰੀਕੀ ਕੰਮ ਕੀਤਾ ਹੋਇਆ ਇਹਦੇ ਵਿੱਚ ਸਾਰਾ। ਬਹੁਤ ਪਿਆਰਾ ਜਿਹਾ ਇਦਾਂ ਬਾਰਡਰ ਆ ਗਿਆ ਜੀ, ਪੂਰੇ ਫਰੰਟ ਦੇ ਵਿੱਚ ਕਲੀਆਂ ਆ ਜਾਂਦੀਆਂ, ਨੈਕ ਆ ਗਈ।
ਹੋ ਸਕਦਾ ਪ੍ਰੋਪਰ ਕਲਰ ਆ ਰਿਹਾ ਹੋਵੇ ਵੀਡੀਓ ਦੇ ਵਿੱਚ। ਇੱਦਾਂ ਪੂਰਾ ਹੈਵੀ ਮੀਨਸ ਆਪਣਾ ਇਹ ਪਾਰਟੀ ਵੇਅਰ ਸੂਟ ਰੈਡੀ ਹੁੰਦਾ ਹੈ ਵੀ। ਇਹ ਆ ਗਿਆ ਜੀ। ਐਂਡ ਇਹਦਾ ਸਲੀਵਸ ਤੇ ਕੰਮ ਆ ਗਿਆ, ਸਲੀਵਸ ਤੇ ਵੀ ਪੂਰਾ ਹੈਵੀ ਕੰਮ ਆ ਜਾਂਦਾ। ਇਹ ਸਲੀਵਸ ਦਾ ਕੰਮ ਆ ਗਿਆ, ਪੂਰਾ ਘੇਰੇ ਦਾ ਬਾਰਡਰ ਆ ਗਿਆ ਸਲੀਵਸ ਦੇ ਉੱਪਰ ਵੀ, ਠੀਕ ਹੈ ਜੀ। ਐਂਡ ਕਲੀਆਂ ਆ ਜਾਂਦੀਆਂ ਉੱਪਰ ਤੱਕ ਇਦਾਂ, ਜਿੱਦਾਂ ਆਪਣੀ ਮੀਨਸ ਫਰੰਟ ਤੇ ਆ ਰਹੀਆਂ ਨੇ, ਉਦਾਂ ਹੀ ਹੈਵੀ ਦੇ ਵਿੱਚ ਕਲੀਆਂ ਆ ਗਈਆਂ। ਆਪਣਾ ਇਹ ਬਾਜੂ ਤੇ ਕੰਮ ਆ ਗਿਆ ਆਪਣਾ, ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਇਹ ਉੱਠ ਕੇ ਆਇਆ ਹੋਇਆ ਮਹਿਰੂਨ ਕਲਰ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਆਪਣਾ suit. Full party wear suit ਇਹ ਰੈਡੀ ਹੋਇਆ। ਇਹ ਆ ਗਈ ਜੀ ਇਹਦੀ ਬਾਟਮ। ਇਹ ਬਾਰਡਰ ਸਲਵਾਰ ਦੇ ਮੀਨਸ ਆਪਣੇ ਪੌਂਚਿਆਂ ਦੇ ਉੱਪਰ ਕੰਮ ਆਊਗਾ, ਪੂਰਾ ਬਾਰਡਰ ਦਿੱਤਾ ਹੋਇਆ, ਠੀਕ ਹੈ ਜੀ। ਪਾਕਿਸਤਾਨੀ ਇਹਦੀ ਸਲਵਾਰ ਰੈਡੀ ਹੋਊਗੀ ਤੇ ਸਲਵਾਰ ਦੇ ਉੱਪਰ ਕੰਮ ਆ ਜਾਊਗਾ। ਇਹਦਾ ਪੂਰਾ ਫਰੰਟ ਆ ਗਿਆ ਜੀ, ਸਲਵਾਰ ਤੇ ਕੰਮ ਆ ਗਿਆ ਤੇ ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਗ੍ਰੇਸਫੁਲ ਰੈਡੀ ਹੋਇਆ। ਦੁਪੱਟਾ ਹੈਗਾ ਜੀ ਇਹਦਾ ਔਰਗੈਂਜ਼ਾ ਦਾ ਤੇ ਦੁਪੱਟੇ ਦੇ ਵਿੱਚ ਵੀ ਆਪਾਂ ਸੇਮ ਹੈਵੀ ਦੇ ਵਿੱਚ ਦੁਪੱਟਾ ਆ ਜਾਂਦਾ ਜੀ ਇਹਦਾ। ਇਹਦੇ ਵੀ ਪੂਰਾ ਬਾਰਡਰ ਦਿੱਤਾ ਹੋਇਆ ਵਰਕ ਦਾ, ਜਿੱਦਾਂ ਆਪਣਾ ਮੂਰੀ ਤੇ ਆ ਰਿਹਾ ਸੀ, ਸੇਮ ਬਾਰਡਰ ਆਪਣਾ ਫੋਰ ਸਾਈਡ ਆ ਜਾਂਦਾ ਤੇ ਆਪਾਂ ਲੇਸ ਲਗਾਈ ਹੋਈ ਹੈ ਇਹਦੇ ਅੱਗੇ ਇਦਾਂ। ਤੇ ਪੂਰੇ ਦੁਪੱਟੇ ਦੇ ਵਿੱਚ ਇਦਾਂ ਜਿੱਦਾਂ ਆਪਣੀ ਸ਼ਰਟ ਦੀ ਫਰੰਟ ਤੇ ਆਉਂਦਾ, ਜਾਲ ਆ ਜਾਂਦਾ ਇਦਾਂ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਦੁਪੱਟੇ 'ਚ ਇਦਾਂ ਜਾਲ ਆ ਜਾਂਦਾ। ਬਾਕੀ ਇਹ ਚੀਜ਼ਾਂ ਜਦੋਂ ਆਪਾਂ ਵੇਅਰ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ, ਬਹੁਤ ਗ੍ਰੇਸਫੁਲ ਲੱਗ ਰਿਹਾ ਇਹ। ਇਹ ਪੂਰਾ ਗੋਟਾ ਨਹੀਂ ਦਿੱਤਾ ਹੋਇਆ ਜੀ, ਇਹ ਸਾਰਾ ਕੰਮ ਸਿੱਪੀ ਦਾ ਕੰਮ ਕੀਤਾ ਹੋਇਆ, ਆਪਣਾ ਹੈਂਡ ਦਾ ਕੰਮ ਹੈ ਸਾਰਾ। ਦੁਪੱਟੇ 'ਚ ਜਾਲ ਆ ਜਾਂਦਾ, ਠੀਕ ਹੈ ਜੀ। ਬਾਕੀ ਇਹ ਕਲਰ ਤੁਸੀਂ ਕੋਈ ਵੀ ਰੱਖ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ, ਜ਼ਰੂਰੀ ਨਹੀਂ ਕਿ ਆਪਾਂ ਮਤਲਬ ਐਜ਼ it is ਬਣਿਆ ਵੀ ਇਹ ਬਹੁਤ ਪਿਆਰਾ ਲੱਗ ਰਿਹਾ, ਬਟ ਤੁਸੀਂ ਕਲਰ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ ਤੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਬਾਕੀ ਫੈਬਰਿਕ ਵੀ ਤੁਹਾਡੀ ਚੁਆਇਸ ਹੈ, ਸੈਮੀ ਤੇ ਕਰਨਾ, ਪਿਓਰ ਤੇ ਕਰਨਾ, ਸਿਲਕ, ਕਰੇਪ ਵਗੈਰਾ, ਜੋ ਵੀ ਫੈਬਰਿਕ ਤੇ ਤੁਸੀਂ ਇਹਨੂੰ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਇਹ ਆ ਗਿਆ ਜੀ, ਇਹ ਹੈਗਾ ਫੈਬਰਿਕ ਸਟਨ ਦਾ ਜੀ, ਸਟਨ ਫੈਬਰਿਕ ਹੈ, ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੋਇਆ। ਫੁੱਲ ਹੈਵੀ ਪਾਰਟੀ ਵੇਅਰ ਆਪਣਾ ਸੂਟ ਰੈਡੀ ਹੋਇਆ, ਦੁਪੱਟੇ ਤੇ ਵੀ ਫੁੱਲ ਕੰਮ ਹੈ, ਸ਼ਰਟ ਤੇ ਵੀ।
ਠੀਕ ਹੈ ਜੀ, ਇਹਦੀ ਓਵਰਆਲ ਲੁੱਕ ਆ ਜਾਂਦੀ ਹੈ। ਬਾਕੀ ਰੈਡੀ ਹੋਣ ਤੋਂ ਬਾਅਦ ਇਹਦੀ ਗ੍ਰੇਸ ਆਊਗੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਜੀ, ਇਹਨੂੰ ਆਪਾਂ ਮਜ਼ੰਟਾ ਸ਼ੇਡ ਨਹੀਂ ਕਹਿ ਸਕਦੇ ਜੀ, ਇਹ ਥੋੜਾ ਜਿਹਾ ਹਟ ਕੇ ਟੋਨ ਆ। ਇਹ ਟਿਸ਼ੂ ਫੈਬਰਿਕ ਦੇ ਵਿੱਚ ਇਦਾਂ ਹੀ ਪ੍ਰਿੰਟ ਆਉਂਦਾ ਸੇਮ। ਬਾਕੀ ਮੈਂ ਇੱਕ ਵਾਰ ਦੱਸਣਾ ਚਾਹੁੰਦੀ ਹਾਂ ਕਿ ਸੇਮ ਪ੍ਰਿੰਟ ਨਹੀਂ ਮਿਲੇਗਾ ਜੀ। ਤੁਹਾਡਾ ਕੁਐਸਚਨ ਹੁੰਦਾ ਕਿ ਸਾਨੂੰ ਸੇਮ ਪ੍ਰਿੰਟ ਚਾਹੀਦਾ। ਦਿਖਾਉਣ ਦਾ ਪਰਪਸ ਇਹ ਆ ਕਿ ਤੁਸੀਂ ਮਤਲਬ ਆਈਡੀਆ ਲੈ ਸਕਦੇ ਹੋ ਕਿ ਆਪਾਂ ਇਹਨਾਂ ਸੂਟਾਂ ਨੂੰ ਇਦਾਂ ਰੈਡੀ ਕਰ ਸਕਦੇ ਹਾਂ, ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ। ਇਹਦੇ ਨਾਲ ਮਿਲਦੇ ਜੁਲਦੇ ਹੋਰ ਕਲਰ ਪ੍ਰਿੰਟ ਤੇ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ, ਬਟ ਸੇਮ ਨਹੀਂ ਮਿਲੇਗਾ। ਠੀਕ ਹੈ ਜੀ, ਇਹਦੇ ਵਿੱਚ ਇਦਾਂ ਹੀ ਪ੍ਰਿੰਟ ਆ ਜਾਂਦਾ ਐਂਡ ਪਲੇਨ ਇਹਦੇ ਨਾਲ ਹੈਗੀ ਹੈ ਜੀ ਟਿਸ਼ੂ ਫੈਬਰਿਕ 'ਚ ਬਾਟਮ। ਬਾਟਮ ਤੇ ਆਪਾਂ ਦਿੱਤਾ ਹੋਇਆ ਵਰਕ। ਇਹਦੀ ਆ ਗਈ ਸ਼ਰਟ। ਤੁਸੀਂ ਦੇਖ ਸਕਦੇ ਹੋ ਕਿ ਇੰਨਾ ਗ੍ਰੇਸਫੁਲ ਸੂਟ ਲੱਗਦਾ, ਥੋੜਾ ਹਟ ਕੇ ਮਤਲਬ ਇਹ ਚੀਜ਼ਾਂ ਆ ਜਾਂਦੀਆਂ। ਤੇ ਪਿਓਰ ਟਿਸ਼ੂ ਦਾ ਹੀ ਆਪਾਂ ਇਹਦੇ ਨਾਲ ਰੱਖਿਆ ਦੁਪੱਟਾ। ਠੀਕ ਹੈ ਜੀ, ਤੇ ਦੁਪੱਟੇ ਸ਼ਰਟ ਤੇ ਆਪਾਂ ਕੋਈ ਕੰਮ ਨਹੀਂ ਕੀਤਾ ਹੈਗਾ। ਇਹ ਆਪਾਂ ਸਟਿਚ ਜਦੋਂ ਸਟਿਚ ਹੋਊਗਾ ਤਾਂ ਸਟਿਚਿੰਗ ਪੈਟਰਨ ਦੇ ਵਿੱਚ ਆਪਾਂ ਇਹਨੂੰ ਡਿਜ਼ਾਈਨ ਕਰਾਂਗੇ। ਠੀਕ ਹੈ ਜੀ, ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ, ਤੁਸੀਂ ਚੈੱਕ ਕਰੋ। ਪੂਰੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਵਰਕ ਕੀਤਾ ਹੋਇਆ। ਇਹ ਪੂਰੇ ਦੁਪੱਟੇ 'ਚ ਵੀ ਵਰਕ ਆ ਜਾਂਦਾ ਇਦਾਂ, ਗੋਲਡਨ ਟੱਚ ਦਾ ਆਪਾਂ ਵਰਕ ਕੀਤਾ ਪੂਰੇ ਦੁਪੱਟੇ 'ਚ ਇਦਾਂ। ਠੀਕ ਹੈ ਜੀ, ਇਹਦਾ ਦੁਪੱਟਾ ਆ ਗਿਆ ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਐਂਡ ਆਪਾਂ ਇਦਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਬਹੁਤ ਪਿਆਰੀ ਜੀ ਲੇਸ ਦੀ। ਠੀਕ ਹੈ ਜੀ, ਤੁਸੀਂ ਚੈੱਕ ਕਰੋ ਇਹਨੂੰ, ਇਹ ਬਹੁਤ ਜ਼ਿਆਦਾ ਗ੍ਰੇਸਫੁਲ, ਥੋੜਾ ਹਟ ਕੇ ਜੀ ਪੈਟਰਨ ਦੇ ਵਿੱਚ ਆਪਣਾ ਸੂਟ ਰੈਡੀ ਹੋਇਆ। ਠੀਕ ਹੈ ਜੀ, ਦੁਪੱਟੇ ਪੂਰੇ 'ਚ ਆਪਣੇ ਵਰਕ ਆਉਂਦਾ, ਗੋਲਡ ਗੋਲਡਨ ਟੱਚ ਹੀ ਸਿੰਗਲ ਆਪਾਂ ਇਹਨੂੰ ਵਰਕ 'ਚ ਦਿੱਤਾ, ਕਿਉਂਕਿ ਇਦਾਂ ਆਪਣੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਹੈਗਾ ਟਿਸ਼ੂ ਲਾਈਨਿੰਗ ਦੇ ਵਿੱਚ ਜੀ, ਪੂਰਾ ਪਾਰਟੀ ਵੇਅਰ ਸੂਟ ਇਹ ਆਪਣਾ ਰੈਡੀ ਹੁੰਦਾ। ਬਾਟਮ ਦੁਪੱਟਾ ਵੀ ਟਿਸ਼ੂ ਦਾ ਰੱਖਿਆ ਆਪਾਂ। ਠੀਕ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ। ਬਾਕੀ ਉਹੀ ਮੈਂ ਤੁਹਾਨੂੰ ਦੁਬਾਰਾ ਵੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਜਿੱਦਾਂ ਅਸੀਂ ਆਪਣੀ ਚੋਇਸ ਤੇ ਰੈਡੀ ਕੀਤਾ, ਤੁਸੀਂ ਸਾਨੂੰ ਦੱਸ ਸਕਦੇ ਹੋ ਅਸੀਂ ਮੀਨਸ ਇਦਾਂ ਦੇ ਪ੍ਰਿੰਟ ਤੇ, ਕਿਉਂਕਿ ਸੇਮ ਇਹ ਚੀਜ਼ਾਂ 'ਚ ਪ੍ਰਿੰਟ ਨਹੀਂ ਮਿਲਦੇ ਹੁੰਦੇ ਜੀ। ਇਦਾਂ ਨਾਲ ਮਿਲਦੇ ਜੁਲਦੇ ਪ੍ਰਿੰਟਾਂ ਤੇ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ ਇਦਾਂ ਸੂਟ। ਮੀਨਸ ਕੋਈ ਟਿਸ਼ੂ ਤੇ ਪ੍ਰਿੰਟ ਚੇਂਜ ਹੋ ਸਕਦਾ, ਕਲਰ ਚੇਂਜ ਹੋ ਸਕਦਾ, ਤਾਂ ਆਪਾਂ ਮੀਨਸ ਡਿਜ਼ਾਈਨ ਹੀ ਰੱਖ ਸਕਦੇ ਹਾਂ, ਕੁਝ ਹੋਰ ਵੀ ਹਟ ਕੇ ਕਰ ਸਕਦੇ ਹਾਂ। ਜਿੱਦਾਂ ਦੁਪੱਟਾ ਤੁਸੀਂ ਫੋਰ ਸਾਈਡ ਵੀ ਕਰਵਾ ਸਕਦੇ ਹੋ, ਚੁਆਇਸ ਹੈ, ਬੂਟੀ ਪਵਾ ਸਕਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਹੋ ਸਕਦਾ।
ਠੀਕ ਹੈ ਜੀ, ਇਹ ਆ ਗਿਆ ਜੀ। ਤੇ ਨੈਕਸਟ ਆ ਜਾਂਦਾ ਆਪਣਾ ਇਹ ਵਾਲਾ ਸੂਟ ਜੀ। ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ ਤੇ ਇਹ ਆਪਣੇ ਕਾਫੀ ਰਿਪੀਟ ਸੂਟ ਰੈਡੀ ਹੋ ਰਹੇ ਆ। ਇਹ ਡਿਜ਼ਾਈਨ ਆਪਣਾ ਬਹੁਤ ਜ਼ਿਆਦਾ ਮਤਲਬ ਸਭ ਨੇ ਪਸੰਦ ਕੀਤਾ, ਤਾਂ ਤੁਹਾਡਾ ਬਹੁਤ ਧੰਨਵਾਦ ਸਭ ਦਾ ਕਿ ਤੁਸੀਂ ਸਾਡੇ ਡਿਜ਼ਾਈਨ ਇੰਨੇ ਜ਼ਿਆਦਾ ਪਸੰਦ ਕਰਦੇ ਹੋ। ਤਾਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਡੀ ਡਿਜ਼ਾਈਨਾਂ ਨੂੰ ਪਸੰਦ ਕਰਦੇ ਹੋ। ਇਹ ਆਪਣਾ ਕਾਫੀ ਰਿਪੀਟ ਸੂਟ ਰੈਡੀ ਹੋ ਰਿਹਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਕਿਉਂਕਿ ਕਈ ਵਾਰ ਕਈ ਨਵੇਂ ਜੁੜੇ ਹੁੰਦੇ ਆ ਜਿਹੜੇ ਆਪਣੇ ਨਾਲ, ਉਹਨਾਂ ਨੇ ਨਹੀਂ ਦੇਖੇ ਹੁੰਦੇ ਡਿਜ਼ਾਈਨ, ਤਾਂ ਆਪਾਂ ਦੁਬਾਰਾ ਇਹਨਾਂ ਨਾਲ ਇੱਕ ਵਾਰ ਰਿਪੀਟ ਦਿਖਾਉਂਦੇ ਆ। ਇਹਦੀ ਨੈਕ ਆ ਗਈ ਜੀ, ਠੀਕ ਹੈ। ਨੈਕ ਦੇ ਉੱਪਰ ਆਪਾਂ ਪੀਚ ਜੇ ਪੀਚ ਪਿੰਕ ਨਾਲ ਆਪਾਂ ਮਹਿਰੂਨ ਤੇ ਪਿਸਤਾ ਦਾ ਟੱਚ ਦਿੱਤਾ ਜੀ। ਤੁਸੀਂ ਚੈੱਕ ਕਰੋ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਬਾਕੀ ਇਹਦੇ ਵਿੱਚ ਤੁਸੀਂ ਚੈੱਕ ਕਰੋ, ਦਬਕੇ ਦਾ ਕੰਮ ਆ ਗਿਆ, ਵਿੱਚ ਆਪਾਂ ਰੇਸ਼ਮ ਦੇ ਟੱਚ ਦਿੱਤੇ ਹੋਏ ਆ। ਸਾਰਾ ਕੰਮ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰੀ ਹੈ। ਇਹ ਨੈਕ ਲਾਈਨ ਆ ਗਈ ਜੀ ਇਹਦੀ, ਠੀਕ ਹੈ ਜੀ। ਉੱਪਰ ਤੋਂ ਨੀਚੇ ਤੱਕ ਕਲੀਆਂ ਦਾ ਪੈਟਰਨ ਹੈ, ਕਲੀਆਂ ਆ ਗਈਆਂ ਐਂਡ ਨੀਚੇ ਤੱਕ ਇਦਾਂ ਕਲੀਆਂ ਆ ਜਾਂਦੀਆਂ ਜੀ। ਐਂਡ ਇਹ ਆਪਣੀ ਹਿੱਪ ਦੇ ਕੋਲੇ ਆਪਣੇ ਇਦਾਂ ਬੰਚ ਦਿੱਤੇ ਹੋਏ ਆ। ਇਹ ਆਪਣੀ ਹਿੱਪ ਰੈਡੀ ਹੋਣੀ ਆ, ਹਿੱਪ ਦੇ ਕੋਲੇ ਇਦਾਂ ਆ ਜਾਣਗੇ। ਠੀਕ ਹੈ ਜੀ। ਇਹ ਆ ਗਈ ਆਪਣੀ ਨੈਕ। ਇਹ ਆ ਗਿਆ ਜੀ ਆਪਣੀ ਸਲੀਵਸ ਤੇ ਕੰਮ। ਇਹ ਸਲੀਵਸ ਦਾ ਕੰਮ ਆ ਗਿਆ, ਪੂਰਾ ਬਾਰਡਰ ਦੇ ਕੇ ਇੱਕ ਬੰਚ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਕਿ ਕਿੰਨੀ ਜ਼ਿਆਦਾ ਉੱਠ ਕੇ ਆਈ ਹੈ ਤੇ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਇਹ ਆ ਗਿਆ ਜੀ ਤੇ ਇਹਦੇ ਨਾਲ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ ਦੁਪੱਟਾ। ਦੇਖੋ ਜੀ, ਜਿਹੜੇ ਆਪਣੇ ਪਾਰਟੀ ਵੇਅਰ ਸੂਟ ਹੁੰਦੇ ਆ, ਹੈਵੀ ਆਪਾਂ ਰੈਡੀ ਕਰਦੇ ਆ, ਇਹਨਾਂ ਨਾਲ ਪਿਓਰ ਚਨੌਨ ਜਾਂ ਪਿਓਰ ਔਰਗੈਂਜ਼ਾ, ਮਤਲਬ ਪਿਓਰ ਟਿਸ਼ੂ, ਕੋਈ ਵੀ ਤੁਸੀਂ ਪਿਓਰ ਦਾ ਦੁਪੱਟਾ ਹੀ ਰੈਡੀ ਆਪਾਂ ਇਹਨਾਂ ਨਾਲ ਕਰੀਏ ਤਾਂ ਬਹੁਤ ਗ੍ਰੇਸ ਆਉਂਦੀ ਹੈ ਇਹਨਾਂ ਦੀ। ਤਾਂ ਬਾਕੀ ਇਹ ਹੁੰਦਾ ਕਿ ਸੈਮੀ ਤੇ ਕਈ ਵਾਰ ਪਿਓਰ ਵਾਲੇ ਕਲਰ ਵੀ ਨਹੀਂ ਜਾਂਦੇ ਠੀਕ ਤਰ੍ਹਾਂ। ਪਿਓਰ ਚਨੌਨ ਦਾ ਦੁਪੱਟਾ ਜੀ, ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਮਹਿਰੂਨ ਟੱਚ ਰੱਖ ਕੇ, ਜਿੱਦਾਂ ਆਪਣੇ ਵਰਕ 'ਚ ਸੀਗਾ, ਤੇ ਗੋਲਡਨ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਇਹ ਵੀ ਆਪਣਾ ਕਾਫੀ ਕਲਰਸ ਦੇ ਉੱਪਰ ਡਿਜ਼ਾਈਨ ਰੈਡੀ ਹੁੰਦਾ, ਤੁਸੀਂ ਕਿਸੇ ਵੀ ਆਪਣੀ ਚੁਆਇਸ ਦੇ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਡਿਜ਼ਾਈਨ। ਇਹ ਵੀ ਆਪਣਾ ਬਹੁਤ ਰਿਪੀਟ ਹੋ ਰਿਹਾ ਡਿਜ਼ਾਈਨ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ, ਹੈਵੀ ਦੇ ਵਿੱਚ ਆ ਜਾਂਦਾ ਇਹ ਵੀ। ਇਹ ਕਰੇਪ ਦੇ ਉੱਪਰ ਰੈਡੀ ਹੋਇਆ ਜੀ। ਕਲਰ ਇਹਦਾ ਵੀ ਬਹੁਤ ਪਿਆਰਾ, ਤੁਸੀਂ ਚੈੱਕ ਕਰ ਸਕਦੇ ਹੋ, ਪਰਪਲ ਅਨੀਅਨ ਜਿਹਾ ਕਲਰ ਹੈ ਇਹਦਾ। ਠੀਕ ਹੈ ਜੀ। ਇਹ ਵੀ ਹੈਵੀ ਦੇ ਵਿੱਚ, ਫੁੱਲ ਹੈਵੀ ਚ ਆਪਣਾ ਇਹਦਾ ਘੇਰਾ ਆ ਜਾਂਦਾ।
ਇੱਦਾਂ ਇਹ ਆ ਗਿਆ ਜੀ ਇਹਦੇ ਘੇਰੇ ਤੇ ਕੰਮ। ਕੰਮ ਦੀ ਤੁਸੀਂ ਚੈੱਕ ਕਰੋ ਫਿਨਿਸ਼ਿੰਗ। ਇਹਦੇ ਵਿੱਚ ਪੂਰਾ ਕਟਦਾਨਾ, ਸਿੱਪੀ ਆ ਗਈ, ਦਬਕਾ, ਮਿਕਸ ਕੰਮ ਆ ਜਾਂਦਾ ਆ। ਇਹਦਾ ਪੂਰਾ ਹੈਵੀ ਘੇਰਾ ਆ ਗਿਆ, ਠੀਕ ਹੈ ਜੀ। ਐਂਡ ਪੂਰੇ ਫਰੰਟ ਦੇ ਵਿੱਚ ਬੂਟੀ ਆ ਜਾਂਦੀ ਹੈ। ਨੀਚੇ ਬਾਰਡਰ ਆ ਗਿਆ, ਬਾਰਡਰ ਦਿੱਤਾ ਹੋਇਆ। ਵਿੱਚ ਇਹਦੇ ਆਪਾਂ ਥੋੜਾ ਰੇਸ਼ਮ ਦਾ ਟੱਚ ਦਿੱਤਾ ਹੋਇਆ, ਜੋ ਕਿ ਬਹੁਤ ਗ੍ਰੇਸਫੁਲ ਲੱਗ ਰਿਹਾ, ਠੀਕ ਹੈ ਜੀ। ਐਂਡ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ। ਇਹ ਕੰਮ ਆ ਜਾਂਦਾ ਇਹਦੀਆਂ ਸਲੀਵਸ ਤੇ। ਸਲੀਵਸ ਤੇ ਵੀ ਪੂਰਾ ਬਾਰਡਰ ਦਿੱਤਾ ਹੋਇਆ ਆਪਾਂ ਨੇ। ਇਹ ਪੂਰਾ ਬਾਰਡਰ ਸਲੀਵਸ ਤੇ ਆ ਜਾਂਦਾ ਐਂਡ ਪੂਰੀ ਭਰਮੀ ਬੂਟੀ ਦਿੱਤੀ ਹੋਈ ਹੈ ਸਲੀਵਸ ਦੇ ਉੱਪਰ ਤੱਕ। ਮਤਲਬ ਇਹਦਾ ਪੂਰਾ ਹੈਵੀ ਕੰਮ ਆ ਜਾਂਦਾ ਆਪਣਾ। ਫੁੱਲ ਫੁੱਲ party wear suit ਹੈ ਜੀ ਇਹ ਵੀ। ਇੱਦਾਂ ਇਹਦੀਆਂ ਸਲੀਵਸ ਦਾ ਕੰਮ ਆ ਜਾਂਦਾ। ਇਹਦੀ ਬਾਟਮ ਤੇ ਕੰਮ ਆਪਾਂ ਨਹੀਂ ਕੀਤਾ ਜੀ। ਸਲਵਾਰ ਤੇ ਤੁਸੀਂ ਚਾਹੋ ਤਾਂ ਸਲਵਾਰ ਤੇ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਤੇ ਦੁਪੱਟਾ ਇਹਦੇ ਨਾਲ ਵੀ ਆਪਾਂ ਪਿਓਰ ਚਨੌਨ ਦਾ ਹੀ ਰੱਖਿਆ ਜੀ, ਬੇਸ ਕਲਰ। ਇਹ ਚੀਜ਼ਾਂ ਇੱਦਾਂ ਹੁੰਦੀਆਂ ਕਿ ਸਦਾ ਬਹਾਰ ਚੀਜ਼ਾਂ ਨੇ ਜੀ ਇਹ, ਜਿੱਦਾਂ ਫੈਬਰਿਕ ਹੋ ਗਿਆ, ਵਰਕ ਹੋ ਗਿਆ, ਦੁਪੱਟੇ ਹੋ ਗਏ, ਮੀਨਜ਼ ਇੱਦਾਂ ਸਿੰਪਲ ਸੋਬਰ ਰੈਡੀ ਕੀਤੇ ਹੋਏ ਤੇ ਐਲੀਗੈਂਟ ਵੀ ਲੱਗਦੇ ਆ। ਤਾਂ ਇਹ ਚੀਜ਼ਾਂ ਹਮੇਸ਼ਾ ਮਤਲਬ ਫੈਸ਼ਨ 'ਚ ਰਹਿਣ ਵਾਲੀਆਂ ਤੇ ਸਰਦਾਰੀ ਜਿਹੀਆਂ ਚੀਜ਼ਾਂ ਹੁੰਦੀਆਂ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਇਹਦੇ ਵਿੱਚ ਵੀ ਆਪਾਂ ਇੱਦਾਂ ਕਲੀਆਂ ਦਿੱਤੀਆਂ ਜੀ ਪੂਰੇ ਦੁਪੱਟੇ ਦੇ ਵਿੱਚ, ਚੈੱਕ ਕਰੋ, ਠੀਕ ਹੈ ਜੀ। ਤੇ ਫਿਨਿਸ਼ਿੰਗ ਦਿੱਤੀ ਆ ਲੇਸ ਦੀ ਇੱਦਾਂ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ, ਠੀਕ ਹੈ ਜੀ। ਕਰੇਪ ਦਾ ਫੈਬਰਿਕ ਹੈ ਜੀ, ਪਿਓਰ ਚਨੌਨ ਦਾ ਦੁਪੱਟਾ। ਫੈਬਰਿਕ ਦੀ ਡਿਟੇਲ ਮੈਂ ਵਾਰ-ਵਾਰ ਤੁਹਾਨੂੰ ਵੀਡੀਓ 'ਚ ਦੱਸਦੀ ਆ, ਕਿਉਂਕਿ ਕਾਫੀ ਜਣੇ ਮੈਨੂੰ ਦੁਬਾਰਾ ਫਿਰ ਪੁੱਛਦੇ ਆ ਮੈਸੇਜ ਕਰਕੇ ਕਿ ਫੈਬਰਿਕ ਕਿਹੜਾ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਨੂੰ ਚੈੱਕ ਕਰਿਆ ਕਰੋ ਐਂਡ ਤੱਕ, ਤਾਂ ਆਪਾਂ ਪੂਰੀ ਡਿਟੇਲ ਦਿੰਨੇ ਆ ਫੈਬਰਿਕ ਵਗੈਰਾ ਦੀ, ਵਰਕ ਦੀ, ਠੀਕ ਹੈ ਜੀ। ਇਹ ਐਜ਼ it is ਬਣਿਆ ਵੀ ਬਹੁਤ ਪਿਆਰਾ ਲੱਗ ਰਿਹਾ ਤੇ ਤੁਸੀਂ ਆਪਣੀ ਚੋਇਸ ਦੇ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਅਸੀਂ ਕਾਫੀ ਕਲਰਸ ਤੇ ਇਹਨੂੰ ਰੈਡੀ ਕਰ ਚੁੱਕੇ ਹਾਂ ਇਹ ਡਿਜ਼ਾਈਨ ਨੂੰ। ਤੇ ਇਹ ਆਪਣੀ ਮਤਲਬ ਅੱਜ ਦੀ ਕਲੈਕਸ਼ਨ ਸੀ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਇਹਨਾਂ ਚੀਜ਼ਾਂ ਤੇ ਦੇਖੋ ਜੀ ਤੁਸੀਂ, ਹੈਂਡ ਦਾ ਟੱਚ ਹੈ, ਇਹ ਸਾਰਾ ਹੈਂਡ ਵਰਕ ਹੁੰਦਾ। ਇੱਕ ਇੱਕ ਚੀਜ਼ ਮਤਲਬ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਤੇ ਕਾਫੀ ਟਾਈਮ ਲੱਗਦਾ, ਜਿੱਦਾਂ ਆਪਾਂ ਇਹਨਾਂ ਦੀ ਸਿਲੈਕਸ਼ਨ ਕਰਦੇ ਹਾਂ ਕਲਰ ਵਾਈਜ਼, ਵਿੱਚ ਰੇਸ਼ਮ ਦੀ ਟੱਚ ਦੀ, ਇਹ ਚੀਜ਼ਾਂ ਤੇ ਟਾਈਮ ਵੀ ਲੱਗਦਾ ਤੇ ਇਹਨਾਂ ਚੀਜ਼ਾਂ ਨਾਲ ਆਪਣੇ ਸੂਟ ਗ੍ਰੇਸਫੁਲ ਵੀ ਬਣਦੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਅੱਜ ਵਾਲੀ ਆਪਣੀ ਕਲੈਕਸ਼ਨ ਕਿਵੇਂ ਦੀ ਲੱਗੀ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਡਿਜ਼ਾਈਨ, ਸਾਡੇ ਮਤਲਬ ਸੂਟਾਂ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਵੀਡੀਓ ਵਾਚ ਕਰਨ ਲਈ। Thank you.